ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਜਿਹੜੇ ਹਸਪਤਾਲ ਦੇ ਵਿੱਚ ਪਤੀ ਡਾਕਟਰ ਸੀ, ਉਸੇ ਹਸਪਤਾਲ ਵਿੱਚ ਤਲਾਕਸ਼ੁਦਾ ਘਰਵਾਲੀ ਡਿਲੀਵਰੀ ਕਰਵਾਉਣ ਲਈ ਆਉਂਦੀ ਹੈ। ਫਿਰ ਕੁਝ ਐਦਾਂ ਦਾ ਹੁੰਦਾ ਹੈ ਜੋ ਕਿਸੇ ਨੇ ਸੋਚਿਆ ਵੀ ਨਹੀਂ ਸੀ। ਪਾਤੜਾਂ ਪਿੰਡ ਵਿੱਚ ਮਨਦੀਪ ਨਾਂ ਦਾ ਇੱਕ ਬੰਦਾ ਰਹਿੰਦਾ ਸੀ, ਜਿਸ ਕੋਲ ਚੰਗੀ ਜ਼ਮੀਨ ਜਾਇਦਾਦ ਤੇ ਕਾਫੀ ਪੈਸਾ ਸੀ। ਉਸ ਦੀ ਘਰਵਾਲੀ ਕੁਝ ਦਿਨ ਪਹਿਲਾਂ ਹੀ ਮੌਤ ਹੋ ਗਈ ਸੀ। ਹੁਣ ਆਂਢ ਗੁਆਂਢ, ਦੋਸਤ, ਰਿਸ਼ਤੇਦਾਰ ਉਹਨੂੰ ਕਹਿਣ ਲੱਗਦੇ ਨੇ ਕਿ ਤੂੰ ਦੁਬਾਰਾ ਵਿਆਹ ਕਰਾ ਲੈ, ਕਿਉਂਕਿ ਅਜੇ ਤਾਂ ਤੇਰੀ ਪੂਰੀ ਜ਼ਿੰਦਗੀ ਪਈ ਹੈ। ਪਰ ਉਹ ਆਪਣੀ 5 ਸਾਲਾਂ ਦੀ ਕੁੜੀ ਨੂੰ ਦੇਖਦਾ ਹੈ ਤੇ ਸੋਚਦਾ ਹੈ ਕਿ ਮੈਂ ਦੁਬਾਰੇ ਵਿਆਹ ਕਰਵਾ ਲਿਆ ਤਾਂ ਮੇਰੀ ਧੀ ਦਾ ਕੀ ਹੋਵੇਗਾ, ਮਤਰੇਈ ਮਾਂ ਆ ਕੇ ਕਦੇ ਇਸ ਤੇ ਜ਼ੁਲਮ ਨਾ ਢਾਵੇ। ਤਾਂ ਕਰਕੇ ਉਹ ਦੂਜੇ ਵਿਆਹ ਤੋਂ ਇਨਕਾਰ ਕਰ ਦਿੰਦਾ ਹੈ ਤੇ ਕਹਿੰਦਾ ਹੈ ਕਿ ਮੇਰੀ ਕੁੜੀ ਮੇਰੀ ਘਰਵਾਲੀ ਦੀ ਆਖਰੀ ਨਿਸ਼ਾਨੀ ਹੈ, ਮੈਂ ਇਹਨੂੰ ਆਪਣੇ ਨਾਲ ਰੱਖਾਂਗਾ, ਇਹਦਾ ਪਾਲਣ ਪੋਸ਼ਣ ਕਰਾਂਗਾ। ਇਸ ਤੋਂ ਬਾਅਦ ਉਹਦੇ ਗੁਆਂਢੀ ਅਤੇ ਰਿਸ਼ਤੇਦਾਰ ਉਹਨੂੰ ਕਹਿਣਾ ਬੰਦ ਕਰ ਦਿੰਦੇ ਨੇ। ਮਨਦੀਪ ਆਪਣੀ ਛੋਟੀ ਜਿਹੀ ਧੀ ਨੂੰ ਪਾਲ ਪੋਸ ਕੇ ਵੱਡੀ ਕਰਨ ਲੱਗਦਾ ਹੈ। ਮਨਦੀਪ ਦੀ ਧੀ, ਜਿਹਦਾ ਨਾਂ ਸੀ ਕੀਤੂ, ਉਹ ਹੁਣ ਸਕੂਲ ਵਿੱਚ ਪੜ੍ਹਨ ਜਾਂਦੀ ਹੈ। ਮਨਦੀਪ ਉਹਦੀ ਹਰ ਗੱਲ ਮੰਨਦਾ ਸੀ, ਉਹਦੀ ਹਰ ਇੱਛਾ ਪੂਰੀ ਕਰਦਾ ਸੀ। ਉਹ ਆਪਦੀ ਕੁੜੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਬੜੇ ਲਾਡਾਂ ਨਾਲ ਉਸ ਨੂੰ ਰੱਖਦਾ ਸੀ, ਕਿਉਂਕਿ ਮਨਦੀਪ ਕੋਲੇ ਬਹੁਤ ਜ਼ਿਆਦਾ ਜੱਦੀ ਜ਼ਮੀਨ ਸੀ ਤੇ ਚੰਗਾ ਪੈਸਾ ਸੀ। ਸਮਾਂ ਹੌਲੀ-ਹੌਲੀ ਲੰਘ ਰਿਹਾ ਸੀ। ਸਮੇਂ ਦੇ ਨਾਲ ਕੀਤੂ ਵੱਡੀ ਹੁੰਦੀ ਜਾਂਦੀ ਹੈ। ਉਸ ਨੇ ਹੁਣ ਕਾਲਜ ਵਿੱਚ ਦਾਖਲਾ ਲੈ ਲਿਆ ਸੀ। ਦਾਖਲਾ ਲੈਣ ਤੋਂ ਬਾਅਦ ਉਹਦੀਆਂ ਤਾਂ ਇੱਛਾ ਹੋਰ ਜ਼ਿਆਦਾ ਵੱਧ ਗਈਆਂ ਸੀ। ਉਹ ਕਾਲਜ ਜਾਣ ਵੇਲੇ ਆਪਣੇ ਬਾਪੂ ਤੋਂ ਪੈਸੇ ਲੈ ਕੇ ਜਾਂਦੀ ਅਤੇ ਕਾਲਜ ਵਿੱਚ ਮੁੰਡਿਆਂ ਨਾਲ ਪਾਰਟੀਆਂ ਕਰਦੀ ਹੈ। ਜਿਵੇਂ ਇਸ ਬਾਰੇ ਮਨਦੀਪ ਨੂੰ ਪਤਾ ਲੱਗਦਾ ਹੈ, ਪਹਿਲਾਂ ਤਾਂ ਉਹ ਥੋੜ੍ਹਾ ਚਿੰਤਤ ਹੁੰਦਾ ਹੈ, ਪਰ ਫਿਰ ਉਹ ਫਿਕਰ ਛੱਡ ਦਿੰਦਾ ਹੈ। ਸੋਚਦਾ ਕੱਲੀ ਕਰੀ ਧੀ ਹੈ, ਕੁਝ ਟਾਈਮ ਬਾਅਦ ਜਦ ਇਹਦਾ ਵਿਆਹ ਹੋ ਜਾਵੇਗਾ ਫਿਰ ਇਹਨੇ ਇਹ ਸਭ ਕਦੋਂ ਕਰਨਾ ਹੈ। ਇਹ ਸੋਚ ਕੇ ਉਹ ਚੁੱਪ ਰਹਿੰਦਾ ਹੈ। ਹੌਲੀ ਹੌਲੀ ਸਮੇਂ ਦੇ ਨਾਲ ਕੀਤੂ ਦੀ ਕਲਾਸ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਹੌਲੀ ਹੌਲੀ ਸਮੇਂ ਦੇ ਨਾਲ ਕੀਤੂ ਦੇ ਕਾਲਜ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ। ਉਹਦੇ ਗੁਆਂਢੀ ਕੀਤੂ ਬਾਰੇ ਗੱਲਾਂ ਬਣਾਉਣ ਲੱਗ ਜਾਂਦੇ ਨੇ। ਲੋਕ ਕਹਿਣਦੇ ਹੈ ਕਿ ਜਵਾਨ ਹੋ ਗਈ ਹੈ ਧੀ, ਹੁਣ ਇਹਦਾ ਵਿਆਹ ਕਰ ਦੇਣਾ ਚਾਹੀਦਾ ਹੈ, ਨਹੀਂ ਤਾਂ ਕਿਤੇ ਨਾ ਕਿਤੇ ਇਹ ਕੁਝ ਗਲਤ ਕਰੇਗੀ, ਜਿਹਦੇ ਕਰਕੇ ਮਨਦੀਪ ਨੂੰ ਕਾਫੀ ਦੁੱਖ ਝੱਲਣਾ ਪੈ ਸਕਦਾ ਹੈ। ਇਹ ਖਬਰ ਜਿਵੇਂ ਹੀ ਮਨਦੀਪ ਦੇ ਕੰਨਾਂ ਤੱਕ ਪਹੁੰਚ ਜਾਂਦੀ ਹੈ, ਉਹਨੂੰ ਵੀ ਇਹ ਸਭ ਠੀਕ ਲੱਗਦਾ ਹੈ। ਹੁਣ ਮਨਦੀਪ ਕੀਤੂ ਵਾਸਤੇ ਮੁੰਡਾ ਲੱਭਣਾ ਸ਼ੁਰੂ ਕਰ ਦਿੰਦਾ ਹੈ। ਉਹ ਬਹੁਤ ਮੁੰਡੇ ਦੇਖਦਾ ਹੈ, ਪਰ ਉਸ ਨੂੰ ਕੋਈ ਮੁੰਡਾ ਪਸੰਦ ਨਹੀਂ ਆਉਂਦਾ। ਉਹ ਇਸ ਬਾਰੇ ਰਿਸ਼ਤੇਦਾਰਾਂ ਨਾਲ ਗੱਲ ਕਰਦਾ ਹੈ। ਇੱਕ ਹੀ ਰਿਸ਼ਤੇਦਾਰ ਉਹਨੂੰ ਇੱਕ ਮੁੰਡੇ ਦੀ ਦੱਸ ਪਾਉਂਦਾ ਹੈ, ਜਿਹਦਾ ਨਾਂ ਸੀ ਵਿਕਰਮ। ਵਿਕਰਮ ਜੋ ਇਸ ਸਮੇਂ ਡਾਕਟਰੀ ਕਰ ਰਿਹਾ ਸੀ ਤੇ ਕੁਝ ਕੁ ਮਹੀਨਿਆਂ ਬਾਅਦ ਉਸਨੇ ਡਾਕਟਰ ਬਣ ਜਾਣ ਵਾਲਾ ਕੋਰਸ ਪੂਰਾ ਕਰ ਲੈਣਾ ਸੀ। ਵਿਕਰਮ ਦੇ ਮਾਪਿਓ ਖੇਤੀ ਕਰਕੇ ਆਪਣੇ ਬੱਚੇ ਨੂੰ ਪੜ੍ਹਾ ਰਹੇ ਸੀ। ਉਹ ਇੰਨੇ ਜ਼ਿਆਦਾ ਅਮੀਰ ਨਹੀਂ ਸੀ, ਪਰ ਉਹਨਾਂ ਕੋਲ ਇੰਨਾ ਕੁ ਪੈਸਾ ਸੀ ਕਿ ਬੱਚੇ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਸੀ, ਜਿਹਦੇ ਕਰਕੇ ਮਨਦੀਪ ਆਪਣੀ ਧੀ ਦਾ ਵਿਆਹ ਵਿਕਰਮ ਨਾਲ ਕਰਨ ਲਈ ਤਿਆਰ ਹੋ ਜਾਂਦਾ ਹੈ। ਮਨਦੀਪ ਵਿਕਰਮ ਦੇ ਮਾਪਿਓ ਨਾਲ ਉਹਦੇ ਵਿਆਹ ਦੀ ਗੱਲ ਕਰਦਾ ਹੈ ਤੇ ਇੱਕ ਵਧੀਆ ਜਿਹਾ ਦਿਨ ਦੇਖ ਕੇ ਉਹਨਾਂ ਦੋਨਾਂ ਦਾ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਹੈ ਤੇ ਵਿਆਹ ਦਾ ਦਿਨ ਕਢਾ ਦਿੱਤਾ ਜਾਂਦਾ ਹੈ। ਫਿਰ ਉਹਨਾਂ ਦੋਨਾਂ ਦਾ ਰਿਸ਼ਤਾ ਪੱਕਾ ਕਰ ਦਿੱਤਾ ਜਾਂਦਾ ਹੈ। ਫਿਰ ਦੋਵੇਂ ਘਰ ਮਿਲ ਕੇ ਦੋਨਾਂ ਦਾ ਵਿਆਹ ਕਢਾ ਦਿੰਦੇ ਨੇ। ਹੁਣ ਦੋਵੇਂ ਘਰਾਂ ਵਿੱਚ ਵਿਆਹ ਦੀਆਂ ਸ਼ੋਪਿੰਗਾਂ ਸ਼ੁਰੂ ਹੋ ਗਈਆਂ ਸੀ। ਦੋਵੇਂ ਘਰ ਵਿਆਹ ਦੀਆਂ ਤਿਆਰੀਆਂ ਕਰ ਰਹੇ ਸੀ। ਇਸੇ ਤਰ੍ਹਾਂ ਹੌਲੀ-ਹੌਲੀ ਵਿਆਹ ਦਾ ਦਿਨ ਵੀ ਨੇੜੇ ਆ ਗਿਆ ਸੀ। ਜਿਵੇਂ ਵਿਆਹ ਦਾ ਦਿਨ ਆਇਆ ਤਾਂ ਵਿਕਰਮ ਬਰਾਤ ਲੈ ਕੇ ਕੀਤੂ ਦੇ ਘਰੇ ਆਂਦਾ ਹੈ ਤੇ ਕੀਤੂ ਨੂੰ ਵਿਆਹ ਕੇ ਆਪਦੇ ਘਰ ਦੁਲਹਨ ਬਣਾ ਕੇ ਲੈ ਜਾਂਦਾ ਹੈ। ਹੁਣ ਕੀਤੂ ਵਿਕਰਮ ਕੋਲ ਆ ਗਈ ਸੀ। ਸ਼ੁਰੂ ਦੇ ਵਿੱਚ 2-3 ਦਿਨ ਸਭ ਕੁਝ ਠੀਕ ਰਹਿੰਦਾ ਹੈ, ਪਰ ਹੌਲੀ-ਹੌਲੀ ਕੀਤੂ ਉੱਥੇ ਵੀ ਉਸੇ ਤਰ੍ਹਾਂ ਹੀ ਰਹਿਣ ਲੱਗਦੀ ਹੈ ਜਿਵੇਂ ਆਪਣੇ ਪੇਕੇ ਰਹਿੰਦੀ ਸੀ। ਇਹ ਵੇਖ ਕੇ ਕੀਤੂ ਦੇ ਸੱਸ ਸਹੁਰਾ ਬਹੁਤ ਨਾਰਾਜ਼ ਹੁੰਦੇ ਨੇ। ਵਿਕਰਮ ਵੀ ਇਹ ਦੇਖ ਕੇ ਥੋੜਾ ਚਿੰਤਿਤ ਹੋ ਜਾਂਦਾ ਹੈ। ਉਹ ਆਪਣੀ ਘਰਵਾਲੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹ ਉਹਨੂੰ ਸਾਫ਼-ਸਾਫ਼ ਦੱਸਦੀ ਹੈ, ਮੈਂ ਘਰ ਵਿੱਚ ਇਸੇ ਤਰ੍ਹਾਂ ਹੀ ਰਹਿੰਦੀ ਸੀ ਤੇ ਇੱਥੇ ਵੀ ਮੈਂ ਇਸੇ ਤਰ੍ਹਾਂ ਹੀ ਰਹਾਂਗੀ। ਉਹ ਆਪਣੇ ਸਹੁਰੇ ਘਰ ਛੋਟੇ-ਛੋਟੇ ਕੱਪੜੇ ਪਾਉਂਦੀ ਹੈ, ਬਹੁਤ ਸਾਰੀ ਖਰੀਦਦਾਰੀ ਕਰਨ ਲਈ ਘਰੋਂ ਨਿਕਲ ਜਾਂਦੀ ਹੈ। ਇਹ ਦੇਖ ਕੇ ਪਰਿਵਾਰਕ ਮੈਂਬਰ ਥੋੜੇ ਪਰੇਸ਼ਾਨ ਹੋ ਜਾਂਦੇ ਨੇ। ਫਿਰ ਉਹ ਆਪਣੇ ਬੱਚਿਆਂ ਵੱਲ ਵੇਖਦੇ ਨੇ ਤੇ ਕਹਿੰਦੇ ਨੇ ਕਿ ਪੁੱਤ, ਹਜੇ ਤੁਹਾਡਾ ਹੁਣੇ-ਹੁਣੇ ਵਿਆਹ ਹੋਇਆ ਹੈ, ਇਹ ਸੈਟਲ ਹੋਣ ਵਿੱਚ ਨੀਤੂ ਨੂੰ ਕੁਝ ਸਮਾਂ ਲੱਗੇਗਾ, ਬਾਅਦ ਵਿੱਚ ਸਭ ਠੀਕ ਹੋ ਜਾਵੇਗਾ। ਵਿਕਰਮ ਆਪਣੀ ਪੜ੍ਹਾਈ ਪੂਰੀ ਕਰਨ ਲਈ ਚਲਾ ਜਾਂਦਾ ਹੈ। ਹੌਲੀ-ਹੌਲੀ ਉਹਦੇ ਵਿਆਹ ਨੂੰ 6 ਮਹੀਨੇ ਲੰਘ ਜਾਂਦੇ ਨੇ। 6 ਮਹੀਨਿਆਂ ਬਾਅਦ ਕੀਤੂ ਦਾ ਰਵੱਈਆ ਉਹੀ ਸੀ, ਜਦੋਂ ਵੀ ਉਹਦਾ ਮਨ ਕਰਦਾ ਉਹ ਘਰੋਂ ਨਿਕਲ ਜਾਂਦੀ ਤੇ ਦੇਰ ਰਾਤ ਤੱਕ ਘਰੇ ਆਉਂਦੀ। ਹੁਣ ਉਹ ਇਹ ਸਭ ਦੇਖ ਕੇ ਵਿਕਰਮ ਦਾ ਬਾਪੂ ਹੈਰਾਨ ਹੁੰਦਾ ਹੈ, ਤਾਂ ਇੱਕ ਦਿਨ ਆਪਣੀ ਨੂੰਹ ਨਾਲ ਗੱਲ ਕਰਨ ਦਾ ਫੈਸਲਾ ਕਰਦਾ ਹੈ। ਇੱਕ ਸ਼ਾਮ ਜਦੋਂ ਉਹ ਘਰ ਆਉਂਦੀ ਹੈ ਤਾਂ ਵਿਕਰਮ ਦਾ ਬਾਪੂ ਉਹਨੂੰ ਸਮਝਾਉਂਦਾ ਹੈ ਤੇ ਕਹਿੰਦਾ ਹੈ ਕਿ ਧੀਏ, ਇਹ ਸਭ ਠੀਕ ਨਹੀਂ, ਜੋ ਕੁਝ ਤੂੰ ਆਪਣੇ ਪੇਕੇ ਕਰਦੀ ਸੀ ਇੱਥੇ ਨਹੀਂ ਕਰ ਸਕਦੀ। ਹੁਣ ਤੇਰੇ ਵਿਆਹ ਨੂੰ ਬਹੁਤ ਸਮਾਂ ਹੋ ਗਿਆ ਹੈ, ਇਹ ਸਭ ਕੁਝ ਸਾਨੂੰ ਚੰਗਾ ਨਹੀਂ ਲੱਗਦਾ। ਪਰ ਕੀਤੂ ਕੋਈ ਵੀ ਗੱਲ ਮੰਨਣ ਲਈ ਤਿਆਰ ਨਹੀਂ ਹੁੰਦੀ। ਸਪਸ਼ਟ ਤੌਰ ਤੇ ਕਹਿੰਦੀ ਹੈ, ਮੈਂ ਤਾਂ ਇਸੇ ਤਰ੍ਹਾਂ ਹੀ ਕਰਾਂਗੀ, ਜੇਕਰ ਤੁਹਾਡੇ ਕੋਲ ਪੈਸੇ ਨਹੀਂ ਹੈ ਤਾਂ ਮੈਂ ਕੀ ਕਰ ਸਕਦੀ ਹਾਂ। ਇਹ ਸੁਣ ਕੇ ਵਿਕਰਮ ਦਾ ਬਾਪੂ ਕੁਝ ਦੇਰ ਲਈ ਚੁੱਪ ਹੋ ਜਾਂਦਾ ਹੈ। ਫਿਰ ਉਹ ਆਪਣੇ ਪੁੱਤ ਨੂੰ ਫੋਨ ਕਰਕੇ ਸਾਰੀਆਂ ਗੱਲਾਂ ਦੱਸਦਾ ਹੈ। ਵਿਕਰਮ ਇਹ ਸਾਰੀਆਂ ਗੱਲਾਂ ਸੁਣ ਕੇ ਹੈਰਾਨ ਹੁੰਦਾ ਹੈ। ਫਿਰ ਉਹ ਉੱਥੋਂ ਸਿੱਧਾ ਆਪਣੇ ਘਰ ਆ ਜਾਂਦਾ ਹੈ। ਘਰ ਆ ਕੇ ਮਾਮਲਾ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ। ਉਹ ਕੀਤੂ ਨਾਲ ਗੱਲ ਕਰਦਾ ਹੈ ਤੇ ਕਹਿੰਦਾ ਹੈ, ਤੈਨੂੰ ਘਰ ਦੇ ਅੰਦਰ ਆਰਾਮ ਨਾਲ ਰਹਿਣਾ ਚਾਹੀਦਾ ਹੈ, ਜਿਵੇਂ ਇੱਕ ਨੂੰਹ ਘਰ ਦੇ ਅੰਦਰ ਰਹਿੰਦੀ ਹੈ। ਤੁਸੀਂ ਮੇਰੇ ਮਾਪਿਆਂ ਨੂੰ ਪਰੇਸ਼ਾਨ ਨਾ ਕਰੋ। ਕੀਤੂ ਇਹਨਾਂ ਗੱਲਾਂ ਨੂੰ ਸੁਣ ਤਾਂ ਲੈਂਦੀ ਹੈ, ਪਰ ਉਹਨਾਂ ਤੇ ਅਮਲ ਨਹੀਂ ਕਰਨਾ ਚਾਹੁੰਦੀ। ਹੁਣ ਵਿਕਰਮ ਵੀ ਘਰ ਵਿੱਚ ਰਹਿਣ ਲੱਗ ਗਿਆ ਸੀ। ਉਹ ਇਸ ਵੇਲੇ ਆਪਣੀ ਆਦਤਾਂ ਨੂੰ ਕੁਝ ਹੱਦ ਤੱਕ ਕੰਟਰੋਲ ਕਰ ਲੈਂਦੀ ਹੈ। ਹੁਣ ਦੋਵੇਂ ਘਰਵਾਲੀ ਤੇ ਘਰਵਾਲਾ ਠੀਕ ਤਰ੍ਹਾਂ ਰਹਿਣ ਲੱਗ ਗਏ ਸੀ, ਪਰ ਸਮੇਂ ਦੇ ਨਾਲ ਨਾਲ ਕੀਤੂ ਥੋੜੀ ਚਿੜਚਿੜੀ ਹੋ ਜਾਂਦੀ ਹੈ। ਉਹ ਵਿਕਰਮ ਨਾਲ ਬਿਨਾਂ ਵਜ੍ਹਾ ਤੋਂ ਲੜਨ ਲੱਗਦੀ ਹੈ। ਉਹ ਉਸ ਨੂੰ ਹਰ ਤਰ੍ਹਾਂ ਦੀਆਂ ਗੱਲਾਂ ਕਹਿਣ ਲੱਗਦੀ ਹੈ। ਕਹਿੰਦੀ ਹੈ ਕਿ ਮੈਂ ਨਹੀਂ ਜਾਣਦੀ ਸੀ ਕਿ ਤੁਹਾਡੇ ਕੋਲ ਪੈਸਾ ਤਾਂ ਹੈ ਨਹੀਂ, ਮੈਂ ਤੁਹਾਡੇ ਨਾਲ ਵਿਆਹ ਕਰਾਉਣ ਤੋਂ ਬਿਲਕੁਲ ਵੀ ਨਾ ਕਰ ਦੇਣਾ ਸੀ। ਉਹ ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਵਿਕਰਮ ਤੇ ਲਾਉਂਦੀ ਹੈ, ਜਿਨ੍ਹਾਂ ਨੂੰ ਸੁਣ ਕੇ ਵਿਕਰਮ ਨੂੰ ਬਹੁਤ ਗੁੱਸਾ ਆ ਜਾਂਦਾ ਹੈ। ਉਹ ਕੀਤੂ ਤੇ ਹੱਥ ਚੱਕਦਾ ਹੈ। ਹੁਣ ਜਿਵੇਂ ਉਸਨੇ ਕੀਤੂ ਤੇ ਹੱਥ ਚੁੱਕਿਆ, ਉਸ ਤੋਂ ਬਾਅਦ ਉਹ ਤੁਰੰਤ ਆਪਣੇ ਬਾਪੂ ਨੂੰ ਫੋਨ ਕਰਦੀ ਹੈ ਤੇ ਕਹਿੰਦੀ ਹੈ, ਬਾਪੂ ਜੀ, ਮੈਂ ਇਸ ਘਰ ਦੇ ਅੰਦਰ ਨਹੀਂ ਰਹਿ ਸਕਦੀ, ਮੈਨੂੰ ਤਾਂ ਲੈ ਜਾਓ। ਕੀਤੂ ਦੀ ਗੱਲ ਸੁਣ ਕੇ ਉਸ ਦਾ ਬਾਪੂ ਕਹਿੰਦਾ ਹੈ, ਕੀ ਗੱਲ ਹੋਈ ਧੀਏ, ਤੂੰ ਇੱਥੇ ਕਿਉਂ ਨਹੀਂ ਰਹਿ ਸਕਦੀ? ਤਾਂ ਅੱਗੋਂ ਕੀਤੂ ਦੱਸਦੀ ਹੈ, ਅੱਜ ਵਿਕਰਮ ਨੇ ਮੈਨੂੰ ਮਾਰਿਆ। ਇਸ ਤੇ ਮਨਦੀਪ ਕਹਿੰਦਾ ਹੈ ਕਿ ਬੇਟੀ, ਕੋਈ ਗੱਲ ਨਹੀਂ, ਸਬਰ ਰੱਖ, ਮੈਂ ਵਿਕਰਮ ਨਾਲ ਗੱਲ ਕਰਦਾ। ਬਾਅਦ ਵਿੱਚ ਕੀਤੂ ਦਾ ਬਾਪੂ ਵਿਕਰਮ ਨੂੰ ਫੋਨ ਕਰਦਾ ਹੈ, ਪਰ ਵਿਕਰਮ ਗੁੱਸੇ ਵਿੱਚ ਫੋਨ ਨਹੀਂ ਚੁੱਕਦਾ। ਉਹਨੂੰ ਚਿੰਤਾ ਹੋਣ ਲੱਗਦੀ ਹੈ। ਉਹ ਸਾਰੀ ਗੱਲ ਜਾਣਨ ਲਈ ਵਿਕਰਮ ਦੇ ਬਾਪੂ ਨੂੰ ਫੋਨ ਕਰਦਾ ਹੈ। ਵਿਕਰਮ ਦਾ ਬਾਪੂ ਫੋਨ ਚੁੱਕ ਲੈਂਦਾ ਹੈ ਤੇ ਸਾਰੀ ਗੱਲ ਦੱਸਦੇ ਨੇ ਕਿ ਕੀਤੂ ਇੱਥੇ ਵੀ ਲੇਟ ਨਾਈਟ ਪਾਰਟੀਆਂ ਵਿੱਚ ਜਾਂਦੀ ਹੈ, ਜਦੋਂ ਮੁੰਡਾ ਰੋਕਦਾ ਹੈ ਤਾਂ ਉਹ ਵਿਕਰਮ ਨਾਲ ਲੜਦੀ ਹੈ। ਇਹ ਸਾਰੀ ਗੱਲ ਸੁਣ ਕੇ ਕੀਤੂ ਦੇ ਪਾਪਾ ਕਹਿੰਦੇ ਹਨ, ਠੀਕ ਹੈ, ਮੈਂ ਕੀਤੂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ। ਇਸ ਤੋਂ ਬਾਅਦ ਉਹ ਕੀਤੂ ਨੂੰ ਫੋਨ ਕਰਦੇ ਨੇ ਤੇ ਉਹਨੂੰ ਸਮਝਾਉਣ ਲੱਗਦੇ ਨੇ। ਕਹਿੰਦੇ ਨੇ, ਬੇਟੀ, ਉੱਥੇ ਤੇਰੇ ਸਹੁਰੇ ਨੇ, ਉੱਥੇ ਢੰਗ ਨਾਲ ਰਿਹਾ ਕਰ। ਪਰ ਕੀਤੂ ਨੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਹੁਣ ਉਹ ਵੀ ਐਦਾਂ ਦਾ ਮਹਿਸੂਸ ਕਰਦੀ ਸੀ ਜਿਸ ਤਰ੍ਹਾਂ ਆਪਣੇ ਮਾਪਿਆਂ ਦੇ ਘਰ ਰਹਿੰਦੀ ਸੀ, ਉਸੇ ਤਰ੍ਹਾਂ ਸਹੁਰੇ ਘਰ ਰਹਾਂਗੀ। ਪਰ ਉਹ ਇਹ ਸਭ ਕੁਝ ਸੁਣ ਕੇ ਹਾਮੀ ਤਾਂ ਭਰ ਦਿੰਦੀ ਹੈ, ਕਿਉਂਕਿ ਉਹ ਆਪਣੇ ਬਾਪੂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ। ਇਸ ਤੋਂ ਬਾਅਦ ਕੀਤੂ ਘਰ ਵਿੱਚ ਚੁੱਪਚਾਪ ਰਹਿਣ ਲੱਗਦੀ ਹੈ, ਪਰ ਹੌਲੀ-ਹੌਲੀ ਉਹ ਆਦਤਾਂ ਉਹਨੂੰ ਵਾਰ-ਵਾਰ ਬੁਲਾ ਰਹੀਆਂ ਸੀ। ਇਸੇ ਲਈ ਉਹ ਬਹੁਤ ਦੇਰ ਤੱਕ ਫੋਨ ਤੇ ਗੱਲਾਂ ਕਰਦੀ ਹੈ। ਜਦੋਂ ਇਹ ਗੱਲ ਵਿਕਰਮ ਨੋਟ ਕਰਦਾ ਹੈ ਤਾਂ ਉਹ ਕੀਤੂ ਨੂੰ ਇੰਨਾ ਚਿਰ ਫੋਨ ਤੇ ਗੱਲ ਕਰਨ ਤੋਂ ਰੋਕਦਾ ਹੈ। ਭਾਵੇਂ ਕਿ ਕੀਤੂ ਗੱਲਾਂ ਤਾਂ ਆਪਣੇ ਦੋਸਤਾਂ ਨਾਲ ਹੀ ਕਰਦੀ ਸੀ, ਪਰ ਉਹ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਸੀ। ਇਹਨਾਂ ਗੱਲਾਂ ਕਰਕੇ ਹੀ ਘਰ ਦੇ ਪਰੇਸ਼ਾਨ ਹੋ ਜਾਂਦੇ ਨੇ। ਇੱਕ ਵਾਰ ਫਿਰ ਇਸ ਮੁੱਦੇ ਤੇ ਉਹਨਾਂ ਦੋਵਾਂ ਦੀ ਲੜਾਈ ਹੋ ਜਾਂਦੀ ਹੈ। ਵਿਕਰਮ ਪਹਿਲਾਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦੋਂ ਕੀਤੂ ਉੱਚੀ ਉੱਚੀ ਰੌਲਾ ਪਾਉਣ ਲੱਗਦੀ ਹੈ ਤਾਂ ਇਸ ਰੌਲੇ ਕਾਰਨ ਫਿਰ ਨੀਤੂ ਤੇ ਹੱਥ ਚੱਕਦਾ ਹੈ। ਇਹ ਗੱਲ ਹੁਣ ਕੀਤੂ ਤੋਂ ਬਰਦਾਸ਼ਤ ਨਹੀਂ ਕਰਦੀ ਤੇ ਆਪਣਾ ਸਮਾਨ ਪੈਕ ਕਰਕੇ ਸਿੱਧਾ ਆਪਣੇ ਘਰੇ ਆ ਜਾਂਦੀ ਹੈ। ਜਿਵੇਂ ਹੀ ਮਨਦੀਪ ਆਪਣੀ ਧੀ ਨੂੰ ਵੇਖਦਾ ਹੈ, ਉਹਦੀ ਧੀ ਰੁੱਸ ਕੇ ਵਾਪਸ ਆ ਗਈ ਹੈ, ਤਾਂ ਉਹ ਉਸ ਨੂੰ ਕਹਿਣ ਲੱਗਦਾ ਹੈ ਕਿ ਪੁੱਤ, ਤੂੰ ਰੁੱਸ ਕੇ ਕਿਉਂ ਆਈ ਹੈ? ਉਹਨਾਂ ਆਪਣੇ ਬਾਪੂ ਨੂੰ ਦੱਸਿਆ, ਉਹ ਤਾਂ ਮੈਨੂੰ ਫੋਨ ਤੇ ਗੱਲ ਨਹੀਂ ਕਰਨ ਦਿੰਦੇ, ਨਾ ਹੀ ਬਾਜ਼ਾਰ ਵਿੱਚ ਕੁਝ ਖਰੀਦਣ ਦਿੰਦੇ ਨੇ। ਮੈਂ ਇਸ ਤਰ੍ਹਾਂ ਉੱਥੇ ਜ਼ਿੰਦਗੀ ਨਹੀਂ ਕੱਟ ਸਕਦੀ। ਜੇ ਤੁਸੀਂ ਵੀ ਹੁਣ ਮੇਰੇ ਨਾਲ ਧੱਕਾ ਕਰੋਗੇ ਤਾਂ ਮੈਂ ਆਪਣੇ ਨਾਲ ਕੁਝ ਗਲਤ ਕਰ ਲਵਾਂਗੀ। ਇਹ ਸੁਣ ਕੇ ਕਿੱਤੂ ਦਾ ਬਾਪੂ ਸ਼ਾਂਤ ਹੋ ਜਾਂਦਾ ਹੈ। ਹੁਣ ਕਿੱਤੂ ਆਪਣੇ ਘਰ ਵਿੱਚ ਰਹਿਣ ਲੱਗਦੀ ਹੈ। ਕਰੀਬ 7-8 ਦਿਨ ਲੰਘ ਗਏ ਸੀ ਇਸ ਗੱਲ ਨੂੰ। ਮਨਦੀਪ ਸੋਚਦਾ ਹੈ, ਹੁਣ ਧੀ ਦਾ ਗੁੱਸਾ ਥੋੜਾ ਸ਼ਾਂਤ ਹੋ ਗਿਆ ਹੋਣਾ, ਇਸ ਵਾਸਤੇ ਮੈਂ ਇਹਦੇ ਸਹੁਰੇ ਘਰ ਇਸ ਨੂੰ ਵਾਪਸ ਭੇਜ ਦਿੰਦਾ। ਪਰ 8 ਦਿਨਾਂ ਦੇ ਅੰਦਰ ਕਿੱਤੂ ਆਪਣੀ ਪੁਰਾਣੀ ਜ਼ਿੰਦਗੀ ਵਿੱਚ ਪੂਰੀ ਤਰ੍ਹਾਂ ਵਾਪਸ ਚਲੀ ਗਈ ਸੀ, ਕਿਉਂਕਿ ਉਹਨੂੰ ਬਾਪੂ ਦੇ ਘਰ ਰੋਕਣ ਵਾਲਾ ਕੋਈ ਨਹੀਂ ਸੀ, ਪੈਸਾ ਵੀ ਬਹੁਤ ਸੀ। ਇਸ ਲਈ ਇੱਥੇ ਉਹ ਆਪਣੇ ਦੋਸਤਾਂ ਨਾਲ ਦੁਆਰ ਤੋਂ ਬਾਹਰ ਜਾਣਾ ਸ਼ੁਰੂ ਕਰ ਦਿੰਦੀ ਹੈ। ਦੇਰ ਰਾਤ ਤੱਕ ਪਾਰਟੀਆਂ ਕਰਨ ਤੋਂ ਬਾਅਦ ਹੀ ਆਉਂਦੀ ਹੈ। ਇੱਕ ਰਾਤ ਬਾਪੂ ਆਪਣੀ ਧੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਕਹਿੰਦਾ ਕਿ ਪੁੱਤ, ਹੁਣ ਬਹੁਤ ਸਮਾਂ ਹੋ ਗਿਆ, ਮੈਨੂੰ ਲੱਗਦਾ ਹੁਣ ਤੈਨੂੰ ਆਪਣੇ ਸਹੁਰੇ ਘਰ ਜਾਣਾ ਚਾਹੀਦਾ ਹੈ। ਪਰ ਇਸ ਵਾਰ ਕਿੱਤੂ ਆਪਣੇ ਬਾਪੂ ਨੂੰ ਸਾਫ਼-ਸਾਫ਼ ਨਾ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਮੈਂ ਦੁਬਾਰੇ ਉਸ ਘਰ ਵਿੱਚ ਨਹੀਂ ਜਾਵਾਂਗੀ। ਉਹਨਾਂ ਕੋਲ ਤਾਂ ਨਾ ਤਾਂ ਪੈਸੇ ਹੈ ਤੇ ਨਾ ਹੀ ਮੈਨੂੰ ਆਪਣੀ ਜ਼ਿੰਦਗੀ ਵਿੱਚ ਜਿਉਣ ਦਿੰਦੇ ਨੇ, ਮੈਂ ਉੱਥੇ ਬਿਲਕੁਲ ਨਹੀਂ ਜਾਵਾਂਗੀ। ਇਹ ਸੁਣ ਕੇ ਕੀਤੂ ਦਾ ਬਾਪੂ ਥੋੜਾ ਫਿਕਰਮੰਦ ਹੋ ਜਾਂਦਾ ਹੈ। ਉਹ ਉਸ ਨੂੰ ਪੁੱਛਣ ਲੱਗਦਾ ਹੈ ਕਿ ਪੁੱਤ, ਇਸ ਤਰ੍ਹਾਂ ਤੇਰਾ ਸਮਾਂ ਕਿਵੇਂ ਲੰਘੇਗਾ? ਤਾਂ ਉਹ ਕਹਿੰਦੀ ਹੈ, ਮੈਨੂੰ ਤਾਂ ਵਿਕਰਮ ਤੋਂ ਤਲਾਕ ਚਾਹੀਦਾ ਹੈ। ਬਾਪੂ ਜੋ ਬਚਪਨ ਤੋਂ ਹੀ ਆਪਣੀ ਧੀ ਨੂੰ ਬਹੁਤ ਪਿਆਰ ਕਰਦਾ ਸੀ, ਉਹ ਇਹ ਗੱਲ ਵੀ ਮੰਨ ਲੈਂਦਾ ਹੈ ਤੇ ਕਹਿੰਦਾ ਹੈ ਕਿ ਠੀਕ ਹੈ ਪੁੱਤ, ਜੇਕਰ ਇਦਾਂ ਹੈ ਤਾਂ ਮੈਂ ਤੇਰਾ ਤਲਾਕ ਕਰਾ ਦਿਆਂਗਾ। ਦੂਜੇ ਦਿਨ ਕੀਤੂ ਦਾ ਬਾਪੂ ਵਿਕਰਮ ਨੂੰ ਫੋਨ ਕਰਦਾ ਹੈ ਤੇ ਸਾਰੀਆਂ ਗੱਲਾਂ ਦੱਸਦਾ ਹੈ। ਵਿਕਰਮ ਵੀ ਕੀਤੂ ਦੀਆਂ ਗਲਤ ਆਦਤਾਂ ਕਾਰਨ ਉਸ ਤੋਂ ਅੱਕ ਚੁੱਕਿਆ ਸੀ, ਇਸ ਲਈ ਉਹ ਵੀ ਤਲਾਕ ਦੇਣ ਲਈ ਹਾਂ ਕਰ ਦਿੰਦਾ ਹੈ। ਹੁਣ ਜਦੋਂ ਦੋਨੇ ਧਿਰ ਸਹਿਮਤ ਸੀ, ਪੰਚਾਇਤ ਫੈਸਲਾ ਕਰਕੇ ਦੋਨਾਂ ਦਾ ਤਲਾਕ ਕਰਵਾ ਦਿੰਦੀ ਹੈ। ਤਲਾਕ ਤੋਂ ਬਾਅਦ ਵਿਕਰਮ ਆਪਣੀ ਡਾਕਟਰੀ ਵੱਲ ਧਿਆਨ ਦੇਣ ਲੱਗਦਾ ਹੈ, ਜਦ ਕਿ ਕੀਤੂ ਆਪਣੇ ਪੁਰਾਣੇ ਦੋਸਤਾਂ ਨਾਲ ਬੀਜੀ ਹੋ ਜਾਂਦੀ ਹੈ। ਜਦੋਂ ਉਹਨਾਂ ਦੇ ਤਲਾਕ ਨੂੰ 4 ਕੁ ਮਹੀਨੇ ਲੰਘ ਗਏ ਸੀ, ਅਚਾਨਕ ਕੀਤੂ ਦਾ ਪੇਟ ਵਧਣ ਲੱਗਦਾ ਹੈ। ਉਹਨੂੰ ਅਹਿਸਾਸ ਹੁੰਦਾ ਹੈ ਉਹ ਤਾਂ ਪ੍ਰੈਗਨੈਂਟ ਹੈ। ਉਹਦੇ ਦੋਸਤ ਵੀ ਉਸ ਤੋਂ ਵੱਖ ਰਹਿਣ ਲੱਗੇ ਸੀ ਹੁਣ, ਕਿਉਂਕਿ ਉਹਨਾਂ ਨੂੰ ਡਰ ਸੀ ਕਿਤੇ ਉਹ ਸਾਡੇ ਨਾਲ ਘੁੰਮਣ ਗਈ, ਉਹਨੂੰ ਕੁਝ ਹੋ ਗਿਆ ਤਾਂ ਸਾਰਾ ਕੁਝ ਸਾਡੇ ਤੇ ਆ ਜਾਵੇਗਾ। ਹੁਣ ਉਹ ਉਸ ਤੋਂ ਦੂਰੀ ਬਣਾ ਲੈਂਦੇ ਨੇ। ਇਸ ਤੋਂ ਬਾਅਦ ਕੀਤੂ ਪੂਰਾ ਸਮਾਂ ਆਪਣੇ ਬਾਪੂ ਦੇ ਘਰ ਰਹਿਣ ਲੱਗ ਗਈ। ਹੁਣ ਸਮਾਂ ਆ ਗਿਆ ਸੀ ਉਹਦੀ ਡਿਲੀਵਰੀ ਦਾ।
ਉਹਦਾ ਬਾਪੂ ਉਸ ਨੂੰ ਇੱਕ ਹਸਪਤਾਲ ਲੈ ਕੇ ਗਿਆ। ਕੀਤੂ ਦਰਦ ਨਾਲ ਚੀਕ ਰਹੀ ਸੀ। ਇਸੇ ਦੌਰਾਨ ਹਸਪਤਾਲ ਦਾ ਸਾਰਾ ਸਟਾਫ ਉੱਥੇ ਇਕੱਠਾ ਹੋ ਜਾਂਦਾ ਹੈ। ਉਸੇ ਸਟਾਫ ਵਿੱਚ ਇੱਕ ਡਾਕਟਰ ਸੀ ਜਿਹਦਾ ਨਾਂ ਸੀ ਵਿਕਰਮ। ਉਹਨੂੰ ਇਹ ਨਹੀਂ ਸੀ ਪਤਾ ਕਿ ਕੀਤੂ ਦੇ ਪੇਟ 'ਚ ਉਹਦਾ ਹੀ ਬੱਚਾ ਹੈ ਜਾਂ ਨਹੀਂ, ਪਰ ਉਹਨੂੰ ਇਹ ਪਤਾ ਸੀ ਇਹ ਮੇਰੀ ਘਰਵਾਲੀ ਹੈ, ਮੈਂ ਕਦੇ ਉਸ ਦੇ ਨਾਲ ਖੁਸ਼ੀ ਭਰੇ ਪਲ ਬਿਤਾਏ ਸੀ। ਇਸ ਲਈ ਉਹ ਲੇਡੀ ਡਾਕਟਰ ਨੂੰ ਕਹਿੰਦਾ ਹੈ ਕਿ ਕੀਤੂ ਦਾ ਇਲਾਜ ਚੰਗੀ ਤਰ੍ਹਾਂ ਕਰੋ। ਉਹ ਉਸ ਨੂੰ ਚੈੱਕ ਕਰਦੀ ਹੈ ਤੇ ਦੱਸਦੀ ਹੈ ਕੀਤੂ ਦੇ ਅੰਦਰ ਖੂਨ ਦੀ ਕਮੀ ਹੈ ਤੇ ਨੋਰਮਲ ਡਿਲੀਵਰੀ ਨਹੀਂ ਹੋ ਸਕਦੀ। ਕੀਤੂ ਦਾ ਬਾਪੂ ਖੂਨ ਦਾ ਇੰਤਜ਼ਾਮ ਕਰਨ ਲਈ ਕਿਹਾ ਜਾਂਦਾ ਹੈ, ਪਰ ਉਸ ਸਮੇਂ ਹਸਪਤਾਲ ਦੇ ਬਲੱਡ ਬੈਂਕ ਵਿੱਚ ਕੀਤੂ ਦੇ ਬਲੱਡ ਗਰੁੱਪ ਨਾਲ ਮੈਚ ਕਰਦਾ ਬਲੱਡ ਨਹੀਂ ਹੁੰਦਾ। ਉਹ ਇੱਧਰ ਉੱਧਰ ਭਟਕਣ ਲੱਗ ਪੈਂਦੇ ਨੇ, ਪਰ ਕਿਤੋਂ ਵੀ ਖੂਨ ਦਾ ਪ੍ਰਬੰਧ ਨਹੀਂ ਹੁੰਦਾ। ਹੁਣ ਜਿਵੇਂ ਇਹ ਗੱਲ ਵਿਕਰਮ ਨੂੰ ਪਤਾ ਲੱਗਦੀ ਹੈ, ਉਹ ਆਪਣਾ ਖੂਨ ਦੇਣ ਵਾਸਤੇ ਤਿਆਰ ਹੋ ਜਾਂਦਾ ਹੈ। ਇਸ ਤੋਂ ਬਾਅਦ ਵਿਕਰਮ ਦਾ ਬਲੱਡ ਗਰੁੱਪ ਚੈੱਕ ਕੀਤਾ ਜਾਂਦਾ ਹੈ, ਤਾਂ ਫਿਰ ਵਿਕਰਮ ਦਾ ਬਲੱਡ ਗਰੁੱਪ ਕੀਤੂ ਨਾਲ ਮੈਚ ਕਰ ਜਾਂਦਾ ਹੈ। ਇਸ ਤੋਂ ਬਾਅਦ ਵਿਕਰਮ ਦਾ ਇੱਕ ਯੂਨਿਟ ਬਲੱਡ ਲੈ ਕੇ ਕੀਤੂ ਨੂੰ ਚੜਾਇਆ ਜਾਂਦਾ ਹੈ ਤੇ ਕੀਤੂ ਦਾ ਆਪਰੇਸ਼ਨ ਕੀਤਾ ਜਾਂਦਾ ਹੈ। ਆਪਰੇਸ਼ਨ ਤੋਂ ਬਾਅਦ ਕੀਤੂ ਨੇ ਇੱਕ ਮੁੰਡੇ ਨੂੰ ਜਨਮ ਦਿੱਤਾ ਸੀ। ਜਿਵੇਂ ਉਸ ਨੂੰ ਹੋਸ਼ ਆਈ, ਆਪਣੇ ਬੱਚੇ ਨੂੰ ਦੇਖ ਕੇ ਬਹੁਤ ਖੁਸ਼ ਹੁੰਦੀ ਹੈ। ਇਸੇ ਦੌਰਾਨ ਡਾਕਟਰ ਉਹਦੇ ਕੋਲ ਆਉਂਦਾ ਹੈ ਤੇ ਚੈੱਕਅਪ ਕਰਨ ਲਈ ਉਹਦਾ ਬਹੁਤ ਧੰਨਵਾਦ ਕਰਦੀ ਹੈ ਤੇ ਕਹਿੰਦੀ ਹੈ, ਮੈਡਮ ਤੁਸੀਂ ਮੇਰੀ ਜਾਨ ਬਚਾ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ, ਨਹੀਂ ਤਾਂ ਅੱਜ ਮੈਨੂੰ ਇਹ ਲੱਗਦਾ ਸੀ ਮੈਂ ਤਾਂ ਬਚ ਹੀ ਨਹੀਂ ਸਕਾਂਗੀ। ਪਰ ਡਾਕਟਰਨੀ ਕਹਿੰਦੀ ਹੈ, ਜੇ ਧੰਨਵਾਦ ਹੀ ਕਰਨਾ ਹੈ ਤਾਂ ਮੇਰਾ ਨਹੀਂ, ਡਾਕਟਰ ਵਿਕਰਮ ਦਾ ਕਰ, ਜਿਨ੍ਹਾਂ ਦੀ ਵਜ੍ਹਾ ਨਾਲ ਅੱਜ ਤੂੰ ਬਚ ਗਈ ਹੈ, ਕਿਉਂਕਿ ਜੇ ਉਹ ਆਪਣਾ ਖੂਨ ਨਾ ਦਿੰਦੇ ਤੇਰਾ ਆਪਰੇਸ਼ਨ ਹੋਣਾ ਮੁਸ਼ਕਿਲ ਸੀ। ਤਾਂ ਅੱਗੋਂ ਕੀਤੂ ਕਹਿੰਦੀ ਹੈ, ਡਾਕਟਰ ਸਾਹਿਬ ਤੁਸੀਂ ਵਿਕਰਮ ਡਾਕਟਰ ਨੂੰ ਇੱਥੇ ਭੇਜ ਦਿਓ, ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ। ਪਰ ਉਹਨੂੰ ਇਹ ਨਹੀਂ ਸੀ ਪਤਾ ਇਹ ਡਾਕਟਰ ਵਿਕਰਮ ਉਹੀ ਬੰਦਾ ਹੈ, ਇਹਦਾ ਪੁਰਾਣਾ ਪਤੀ ਜਿਹਨੂੰ ਉਹ ਛੱਡ ਕੇ ਆਈ ਸੀ। ਕੁਝ ਸਮੇਂ ਬਾਅਦ ਵਿਕਰਮ ਜਿਵੇਂ ਉਸ ਕਮਰੇ ਵਿੱਚ ਆਉਂਦਾ ਹੈ ਤਾਂ ਵਿਕਰਮ ਨੂੰ ਵੇਖ ਕੇ ਉਹਦੀਆਂ ਅੱਖਾਂ ਵਿੱਚ ਹੰਝੂ ਨਿਕਲਣ ਲੱਗਦੇ ਨੇ। ਇਹ ਵੇਖ ਕੇ ਵਿਕਰਮ ਕਹਿੰਦਾ ਹੈ ਕਿ ਕੀ ਗੱਲ ਹੋ ਗਈ, ਤੁਸੀਂ ਰੋ ਕਿਉਂ ਰਹੇ ਹੋ? ਤੁਹਾਡੀ ਜਾਨ ਤਾਂ ਬਚ ਗਈ ਹੈ, ਤੁਸੀਂ ਠੀਕ ਹੋ ਤੇ ਤੁਹਾਡਾ ਬੱਚਾ ਵੀ ਹੁਣ ਪੂਰੀ ਤਰ੍ਹਾਂ ਸੁਰੱਖਿਅਤ ਹੈ। ਉਹ ਵਿਕਰਮ ਤੋਂ ਮਾਫੀ ਮੰਗਣ ਲੱਗਦੀ ਹੈ ਤੇ ਕਹਿੰਦੀ ਹੈ ਕਿ ਵਿਕਰਮ ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਹੁਣ ਵਿਕਰਮ ਹੈਰਾਨ ਸੀ ਕਿ ਅੱਜ ਉਸ ਤੋਂ ਮਾਫੀ ਕਿਉਂ ਮੰਗ ਰਹੀ ਹੈ। ਉਹ ਉਸ ਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ ਹੈ, ਮੇਰੇ ਤੋਂ ਇਸ ਤਰ੍ਹਾਂ ਮਾਫੀ ਕਿਉਂ ਮੰਗ ਰਹੀ ਹੈ? ਤਾਂ ਉਹ ਕਹਿੰਦੀ ਹੈ, ਇਹ ਤੁਹਾਡਾ ਬੱਚਾ ਹੈ, ਤੁਹਾਡੇ ਤੋਂ ਵੱਖ ਹੋਣ ਤੋਂ ਬਾਅਦ ਮੈਂ ਆਪਣੇ ਦੋਸਤਾਂ ਨਾਲ ਘੁੰਮ ਫਿਰ ਕੇ ਵੇਖ ਲਿਆ, ਪਰ ਮੈਨੂੰ ਪਤਾ ਲੱਗ ਗਿਆ ਸੀ ਤਾਂ ਕੋਈ ਦੋਸਤ ਸਾਡੀ ਮਦਦ ਕਰਨ ਵਾਸਤੇ ਨਹੀਂ ਆਉਂਦਾ, ਕਿਉਂਕਿ ਕੀਤੂ ਲਗਾਤਾਰ 3 ਮਹੀਨੇ ਆਪਣੇ ਘਰ ਦੇ ਅੰਦਰ ਹੀ ਰਹੀ ਸੀ। ਘਰ ਵਿੱਚ ਰਹਿ ਕੇ ਉਸ ਨੂੰ ਸਮਝ ਆ ਗਈ ਸੀ ਪਰਿਵਾਰ ਇੱਕ ਵੱਖਰੀ ਚੀਜ਼ ਹੁੰਦੀ ਹੈ, ਦੋਸਤੀ ਵੱਖਰੀ। ਡਿਲੀਵਰੀ ਤੋਂ ਪਹਿਲਾਂ ਹੀ ਉਹਨੇ ਸੋਚ ਲਿਆ ਸੀ ਉਹ ਵਿਕਰਮ ਨਾਲ ਗੱਲ ਕਰੇਗੀ, ਪਰ ਡਿਲੀਵਰੀ ਦੌਰਾਨ ਜਦੋਂ ਵਿਕਰਮ ਨੇ ਆਪਣਾ ਖੂਨ ਦੇ ਕੇ ਉਸ ਦੀ ਜਾਨ ਬਚਾਈ ਤਾਂ ਬਹੁਤ ਹੀ ਸ਼ਰਮਿੰਦਾ ਮਹਿਸੂਸ ਕਰਦੀ ਹੈ। ਇਸੇ ਕਰਕੇ ਵਿਕਰਮ ਦੇ ਸਾਹਮਣੇ ਫੁੱਟ-ਫੁੱਟ ਕੇ ਰੋਣ ਲੱਗਦੀ ਹੈ ਤੇ ਕਹਿੰਦੀ ਹੈ, ਵਿਕਰਮ ਮੈਨੂੰ ਮਾਫ ਕਰ ਦਿਓ, ਮੈਂ ਦੁਬਾਰਾ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਪਰ ਵਿਕਰਮ ਉਸ ਨੂੰ ਕਹਿੰਦਾ ਹੈ, ਨਹੀਂ ਕੀਤੂ, ਤੂੰ ਸਾਡੇ ਪਰਿਵਾਰ ਵਿੱਚ ਐਡਜਸਟ ਨਹੀਂ ਕਰ ਸਕੇਂਗੀ, ਸਾਡੇ ਕੋਲ ਜ਼ਿਆਦਾ ਪੈਸੇ ਨਹੀਂ ਹੈ, ਅਸੀਂ ਤੇਰੇ ਨਖਰੇ ਨਹੀਂ ਝੱਲ ਸਕਦੇ। ਕੀਤੂ ਫੁੱਟ-ਫੁੱਟ ਕੇ ਰੋਣ ਲੱਗ ਜਾਂਦੀ ਹੈ ਤੇ ਕਹਿੰਦੀ ਹੈ, ਵਿਕਰਮ ਤੈਨੂੰ ਤੇਰੇ ਬੱਚੇ ਦੀ ਸਹੁੰ, ਆਪਣੇ ਬੱਚੇ ਵੱਲ ਵੇਖ, ਤਾਂ ਫਿਰ ਵਿਕਰਮ ਮਜਬੂਰ ਹੋ ਜਾਂਦਾ ਹੈ। ਤਾਂ ਫਿਰ ਉਹ ਕੀਤੂ ਨਾਲ ਵਿਆਹ ਕਰਾਉਣ ਵਾਸਤੇ ਰਾਜ਼ੀ ਹੋ ਜਾਂਦਾ ਹੈ। ਪਰ ਉਹ ਕਹਿੰਦਾ ਹੈ ਕਿ ਇਸ ਲਈ ਤੁਹਾਡੇ ਬਾਪੂ ਨੂੰ ਮੇਰੇ ਪਰਿਵਾਰ ਨਾਲ ਗੱਲ ਕਰਨੀ ਪਵੇਗੀ। ਆਹ ਸੁਣ ਕੇ ਕੀਤੂ ਦੇ ਚਿਹਰੇ ਤੇ ਮੁਸਕਰਾਹਟ ਆ ਜਾਂਦੀ ਹੈ। ਉਹ ਕਹਿੰਦੀ ਹੈ ਕਿ ਕੋਈ ਗੱਲ ਨਹੀਂ, ਮੈਂ ਆਪਣੇ ਬਾਪੂ ਨੂੰ ਤੁਹਾਡੇ ਘਰ ਭੇਜ ਦਿਆਂਗੀ। ਹੁਣ ਜਦੋਂ ਕੀਤੂ ਥੋੜੀ ਜਿਹੀ ਠੀਕ ਹੋ ਜਾਂਦੀ ਹੈ, ਉਹ ਆਪਣੇ ਬਾਪੂ ਨੂੰ ਦੱਸਦੀ ਹੈ ਕਿ ਮੈਂ ਫਿਰ ਤੋਂ ਵਿਕਰਮ ਨਾਲ ਰਹਿਣਾ ਚਾਹੁੰਦੀ ਹਾਂ। ਇਹ ਸੁਣ ਕੇ ਕੀਤੂ ਦਾ ਬਾਪੂ ਵੀ ਖੁਸ਼ ਹੋ ਜਾਂਦਾ ਹੈ। ਉਹ ਵਿਕਰਮ ਦੇ ਘਰ ਜਾ ਕੇ ਗੱਲ ਕਰਦਾ ਹੈ। ਪਹਿਲਾਂ ਤਾਂ ਵਿਕਰਮ ਦੇ ਮਾਪਿਓ ਨਾ ਕਰ ਦਿੰਦੇ ਨੇ, ਪਰ ਜਦੋਂ ਵਿਕਰਮ ਉੱਥੇ ਆ ਜਾਂਦਾ ਹੈ ਤਾਂ ਆਪਣੇ ਮਾਪਿਆਂ ਨੂੰ ਸਾਰੀ ਕਹਾਣੀ ਦੱਸਦਾ ਹੈ। ਹੁਣ ਵਿਕਰਮ ਦੇ ਮਾਪਿਓ ਵੀ ਮੰਨ ਜਾਂਦੇ ਨੇ। ਕੀਤੂ ਫਿਰ ਵਿਕਰਮ ਦੇ ਘਰ ਆ ਜਾਂਦੀ ਹੈ। ਪੁਰਾਣੀਆਂ ਗੱਲਾਂ ਸੋਚ ਕੇ ਕੀਤੂ ਕਈ ਵਾਰ ਆਪਣੇ ਆਪ ਨੂੰ ਸ਼ਰਮਿੰਦਾ ਮਹਿਸੂਸ ਕਰਦੀ ਹੈ, ਪਰ ਵਿਕਰਮ ਉਸ ਨੂੰ ਸਮਝਾਉਂਦਾ ਹੈ ਕਿ ਜੋ ਹੋ ਗਿਆ ਉਸ ਨੂੰ ਭੁੱਲ ਜਾ ਤੇ ਆਪਣੀ ਜ਼ਿੰਦਗੀ ਵਿੱਚ ਅੱਗੇ ਬਾਰੇ ਸੋਚ। ਐਸੇ ਤਰ੍ਹਾਂ ਕੀਤੂ ਹੁਣ ਬਹੁਤ ਜ਼ਿਆਦਾ ਬਦਲ ਚੁੱਕੀ ਸੀ। ਉਹ ਘਰ ਦੇ ਸਾਰੇ ਕੰਮ ਕਰਦੀ ਸੀ ਤੇ ਸੱਸ ਸਹੁਰੇ ਦੀ ਵੀ ਬਹੁਤ ਜ਼ਿਆਦਾ ਸੇਵਾ ਕਰਦੀ ਸੀ। ਆਪਦੇ ਸੱਸ ਸਹੁਰੇ ਨੂੰ ਕਿਸੇ ਗੱਲ ਤੋਂ ਜਵਾਬ ਨਹੀਂ ਦਿੰਦੀ ਸੀ। ਹੁਣ ਵਿਕਰਮ ਵੀ ਬਹੁਤ ਜ਼ਿਆਦਾ ਖੁਸ਼ ਸੀ। ਉਹ ਕੀਤੂ ਦਾ ਇੱਕ ਨਵਾਂ ਰੂਪ ਦੇਖਣ ਲੱਗ ਰਿਹਾ ਸੀ। ਕੀਤੂ ਹੁਣ ਇੱਕ ਵਧੀਆ ਘਰ ਵਾਲੀ ਬਣ ਚੁੱਕੀ ਸੀ। ਤਾਂ ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਕਿਸੇ ਨੂੰ ਦੁਖੀ ਕਰਨਾ ਜਾਂ ਪਰੇਸ਼ਾਨ ਕਰਨਾ ਨਹੀਂ ਹੈ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਕਈ ਵਾਰ ਜ਼ਿੰਦਗੀ ਵਿੱਚ ਸਾਡੇ ਕੋਲੇ ਐਦਾਂ ਦੇ ਗਲਤ ਫੈਸਲੇ ਹੋ ਜਾਂਦੇ ਨੇ ਜਿਨ੍ਹਾਂ ਦਾ ਸਾਨੂੰ ਬਾਅਦ 'ਚ ਪਛਤਾਵਾ ਹੁੰਦਾ ਹੈ। ਜੇ ਉਹ ਗਲਤ ਫੈਸਲੇ ਜਾਂ ਗਲਤ ਫਹਿਮੀਆਂ ਟਾਈਮ ਰਹਿੰਦੇ ਹੀ ਦੂਰ ਕਰ ਲਿੱਤੀਆਂ ਜਾਣ ਤਾਂ ਉਹ ਛੋਟੀ-ਛੋਟੀਆਂ ਗਲਤ ਫਹਿਮੀਆਂ ਵੱਡੀਆਂ ਨਹੀਂ ਹੁੰਦੀਆਂ, ਤਾਂ ਕਰਕੇ ਰਿਸ਼ਤੇ ਟੁੱਟਣ ਤੋਂ ਬਚ ਜਾਂਦੇ ਹਨ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿੱਦਾਂ ਲੱਗੀ? ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਧੰਨਵਾਦ।